ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਤੀਆਂ ਦਾ ਸਮਾਂ ਚੱਲ ਰਿਹਾ ਤੇ ਇਹਦੇ ਵਿੱਚ ਅਸੀਂ ਤੁਹਾਨੂੰ ਭੈਣ ਤੇ ਭਰਾ ਦੇ ਪਿਆਰ ਸੰਬੰਧੀ ਬੋਲੀਆਂ ਸੁਣਾਉਣ ਚੱਲੇ ਹਾਂ, ਜੋ ਕਿ ਉਮੀਦ ਆ ਤੁਹਾਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣਗੀਆਂ। ਲਓ ਸ਼ੁਰੂ ਕਰਦੇ ਹਾਂ ਜੀ। ਬੱਲੇ ਬੱਲੇ ਬਈ ਇੱਕ ਵੀਰ ਦਈਂ ਵੇ ਰੱਬਾ, ਬੱਲੇ ਬੱਲੇ ਬਈ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਵੇ ਚਿੱਤ ਕਰਦਾ, ਇੱਕ ਵੀਰ ਦਈਂ ਵੇ ਰੱਬਾ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ ਕੁੜੀਓ। ਬੋਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਖਦੀ। ਬੋਤਾ ਵੀਰ ਦਾ ਨਜ਼ਰ ਨਾ ਆਵੇ, ਉੱਡਦੀ ਧੂੜ ਦਿਖਦੀ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ ਕੁੜੀਓ। ਹੱਥ ਛਤਰੀ ਸੂਏ ਦੀ ਆਵੇ ਪਟੜੀ, ਓ ਵੀਰ ਮੇਰਾ ਕੁੜੀਓ। ਦੁੱਧਾ ਕਾਸ਼ਨੀ ਰੁਮਾਲ ਮੇਰੇ ਵੀਰ ਦਾ, ਭੁੱਲਿਆ ਈ ਖੂਹ ਦੀ ਮੌਣ ਤੇ। ਦੁੱਧਾ ਕਾਸ਼ਨੀ ਰੁਮਾਲ ਮੇਰੇ ਵੀਰ ਦਾ, ਭੁੱਲਿਆ ਈ ਖੂਹ ਦੀ ਮੌਣ ਤੇ। ਬੱਲੇ ਬੱਲੇ ਵੀ ਕੋਠੇ ਕੋਠੇ ਆ ਜਾ ਵੀਰ ਨਾ, ਬੱਲੇ ਬੱਲੇ ਵੀ ਕੋਠੇ ਕੋਠੇ ਆ ਜਾ ਵੀਰ। ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ, ਕੋਠੇ ਕੋਠੇ ਆ ਜਾ ਵੀਰ ਨਾ। ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ, ਬੱਲੇ ਬੱਲੇ ਨੀ ਬਹੁਤਿਆਂ ਭਰਾਵਾਂ ਵਾਲੀਏ, ਤੈਨੂੰ ਤੀਆਂ ਨੂੰ ਲੈਣ ਨਾ ਆਏ, ਬਹੁਤਿਆਂ ਭਰਾਵਾਂ ਵਾਲੀਏ। ਬੱਲੇ ਬੱਲੇ ਨੀ ਸੱਸੇ ਨੀ ਵੜੇਵੇਂ ਅੱਖੀਏ, ਬੱਲੇ ਬੱਲੇ ਵੇ ਸੱਸੇ ਨੀ ਵੜੇਵੇਂ ਅੱਖੀਏ, ਤੇਤੋਂ ਡਰਦੇ ਲੈਣ ਨਾ ਆਏ, ਸੱਸੇ ਨੀ ਵੜੇਵੇਂ ਅੱਖੀਏ।